ਲਵਿੰਦਰ ਸਿੰਘ।
ਕੀ ਸਮੱਸਿਆ ਹੈ ਤੁਹਾਡੀ?
ਮੈਂ ਤਾਂ ਟੈਸਟ ਕਰਾਉਣਾ ਹੀ ਯਾਰ, ਘੰਟਾ 2 ਘੰਟੇ ਹੋ ਗਏ ਖੜੇ ਨੂੰ। ਡਾਕਟਰ ਸਾਹਿਬ ਛੁੱਟੀ ਤੇ ਆਂਦੇ, ਹੜਤਾਲ ਅੱਜ 11 ਵਜੇ ਤੱਕ। ਹਾਂ, ਤੇ 11 ਵਜੇ ਤੱਕ ਹੜਤਾਲ ਆ ਤੇ ਆਂਦੇ ਅਖੇ ਉਦੋਂ ਬਾਅਦ ਅਖੇ ਲਾ ਦਿੰਦੇ ਆ, ਕੋਈ ਨਹੀਂ।
ਲੱਗਦਾ ਵੀ ਕਿਸਾਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਉਹ ਫਿਰ ਜਦੋਂ ਤੈਨੂੰ 3 ਦਿਨ ਹੋ ਗਏ ਮੈਨੂੰ ਮਾਰਦੇ ਨੂੰ ਗੇੜੇ, ਪਰ ਉਹ ਨੇ ਯਾਰ ਕੰਮ ਕਰਨ ਆਪਦਾ ਧਿਆਨ ਨਾਲ ਬਸ, ਠੀਕ ਹੈ। ਹਾਂ, ਵੀ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਰਨਾ ਪੈਂਦਾ। ਕੀਮਤੀ ਕੰਮ ਛੱਡ ਕੇ ਆਉਂਦਾ ਅਗਲਾ, ਜੇ ਇਹ ਕੰਮ ਹੀ ਨਾ ਹੋਣ ਤਾਂ ਫਿਰ ਉਹਦੇ ਕਹਿਣਾ ਕਰਨਾ ਪੈਣਾ, ਕਰਨਾ ਪੈਂਦਾ। ਹੁਣ ਉੱਥੇ ਵੇਖੋ ਤੁਸੀਂ ਭਾਵੇਂ ਪਰਚੀਆਂ ਵਾਲਿਆਂ ਦੀ ਕਿੱਡੀ ਲਾਈਨ ਲੱਗੀ ਪਈ ਆ, 11 ਵਜੇ ਤੱਕ ਕੋਈ ਪਰਚੀ ਨਹੀਂ ਕੱਟੀ ਜਾਣੀ।
ਦੇਖੋ, ਇਹ ਅਸੀਂ ਤਿੰਨ ਮੰਗਾਂ ਨੂੰ ਲੈ ਕੇ ਜਿਹੜੀ ਮੇਨ ਹੜਤਾਲ ਕੀਤੀ ਹੈ। ਜੋ ਸਾਡੀ ACP ਹੈ, ਉਹਦੇ ਬਾਰੇ ਅਸੀਂ ਹੜਤਾਲ ਕੀਤੀ ਹੈ, ਕਿਉਂਕਿ ਬਾਕੀ ਜਿਹੜੀਆਂ ਸਟੇਟਸ ਨੇ, ਜਿਹੜੀਆਂ ਸਾਡੀਆਂ ਨਾਲ ਦੀਆਂ ਸਟੇਟਸ ਨੇ, ਦਿੱਲੀ ਤੇ ਹਰਿਆਣਾ, ਉੱਥੇ ਡਾਕਟਰ ਨੂੰ ACP ਮਿਲ ਰਿਹਾ ਹੈ, ਜਿਸ ਕਰਕੇ ਡਾਕਟਰ ਜਿਹੜੇ ਹੈ ਨਾ ਤਾਂ ਨੌਕਰੀਆਂ ਛੱਡ ਰਹੇ ਹੈ ਤੇ ਨਾਲੇ ਆਪਣਾ ਕੰਮ ਦਿਲ ਲਾ ਕੇ ਕਰ ਰਹੇ ਹੈ। ਲੇਕਿਨ ਪੰਜਾਬ ਦੇ ਵਿੱਚ ਇਹ ਹਾਲਾਤ ਹੈ ਕਿ ਅਸੀਂ ਜੋ ਡਾਟਾ ਕੱਢਿਆ, 57% ਸਪੈਸ਼ਲਿਸਟ ਡਾਕਟਰਾਂ ਦੀ ਘਾਟ ਹੈ ਤੇ 54% MBBS ਡਾਕਟਰਾਂ ਦੀ ਘਾਟ ਹੈ। ਆਮ ਤੌਰ ਤੇ ਦੇਖਣ ਚ ਆਉਂਦਾ ਹੈ ਕਿ ਜਦੋਂ ਕੋਈ VIP duty ਲੱਗ ਜਾਂਦੀ ਹੈ ਤਾਂ ਸਾਰਾ ਹਸਪਤਾਲ ਖਾਲੀ ਹੋ ਜਾਂਦਾ ਹੈ, ਕਿਉਂਕਿ ਡਾਕਟਰਾਂ ਦੀ ਘਾਟ ਰਹਿੰਦੀ ਹੈ। ਜੋ ਅਸੀਂ ਹੜਤਾਲ ਕੀਤੀ ਹੈ, ਨਾ ਇਹ ਕਿਸੇ ਸਰਕਾਰ ਵਿਰੁੱਧ ਹੈ, ਕਿਉਂਕਿ ਅਸੀਂ ਆਪ ਹੀ ਸਰਕਾਰ ਹਾਂ ਤੇ ਸਾਡੇ ਡਾਕਟਰਸ ਜਿਹੜੇ, ਅਸੀਂ ਆਪ ਹੀ ਸਰਕਾਰ ਨੂੰ ਚਲਾ ਰਹੇ ਹਾਂ, ਕਿਉਂਕਿ ਡਾਕਟਰਸ ਜਿਹੜੇ ਆ ਇਹ ਰੀੜ੍ਹ ਦੀ ਹੱਡੀ ਨੇ। ਅਸੀਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਅਸੀਂ ਆਪਣੇ ਕੈਡਰ ਨੂੰ ਬਚਾਉਣ ਵਾਸਤੇ, ਅਸੀਂ ਆਪਣੇ ਆਪ ਨੂੰ ਬਚਾਉਣ ਵਾਸਤੇ ਹੜਤਾਲ ਕਰ ਰਹੇ ਹਾਂ ਕਿ ਸਾਡਾ ਕੈਡਰ ਜੀਵਿਤ ਰਵੇ, ਕਿਉਂਕਿ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ, ਡਾਕਟਰ ਇਸ ਤਰ੍ਹਾਂ ਹੀ ਨੌਕਰੀਆਂ ਛੱਡਦੇ ਰਹੇ, ਤਾਂ ਇੱਕ ਦਿਨ ਇਹ ਸਾਰੇ ਸਰਕਾਰੀ ਹਸਪਤਾਲ ਕਾਰਪੋਰੇਟ ਹਸਪਤਾਲਾਂ ਦੇ ਵਿੱਚ ਤਬਦੀਲ ਹੋ ਜਾਣ। ਦੇਖੋ, ਹੁਣ ਸਾਡੀਆਂ ਉਹਨਾਂ ਨਾਲ ਚਾਰ ਮੀਟਿੰਗਸ ਹੋ ਚੁੱਕੀਆਂ। ਚਾਰ ਮੀਟਿੰਗ ਦੇ ਵਿੱਚ ਹਲੇ ਉਹਨਾਂ ਤੋਂ ਸਾਨੂੰ ਸਿਰਫ ਅਸ਼ੋਰੈਂਸ ਮਿਲੀ ਹੈ, ਰਿਟਨ ਕੁਝ ਨਹੀਂ ਮਿਲਿਆ। ਇੱਕ ਸਾਡੀ ਮੀਟਿੰਗ ਜੋ ਹੈ, ਸਾਡੇ ਮਾਨਯੋਗ ਹੈਲਥ ਮਿਨਿਸਟਰ ਅਤੇ ਫਾਈਨਾਂਸ ਮਿਨਿਸਟਰ ਜੀ ਨਾਲ ਬੁੱਧਵਾਰ ਨੂੰ ਮੀਟਿੰਗ ਹੈ। ਅਸੀਂ ਉਹਨਾਂ ਦੇ ਕਹਿਣ ਤੇ ਹੀ ਸਰਕਾਰ ਦਾ ਮਾਨ ਰੱਖਦੇ ਹੋਏ ਅਸੀਂ ਪੂਰੇ ਦਿਨ ਦੀ ਹੜਤਾਲ ਤੋਂ ਅੱਧੇ ਦਿਨ ਦੀ ਹੜਤਾਲ ਕੀਤੀ ਹੈ। ਅਸੀਂ ਸਿਰਫ 11 ਵਜੇ ਤੱਕ ਹੜਤਾਲ ਕਰ ਰਹੇ ਹਾਂ, ਪਰੰਤੂ ਅਗਰ ਬੁੱਧਵਾਰ ਨੂੰ ਕੋਈ ਫੈਸਲਾ ਨਾ ਲਿਆ ਗਿਆ ਤਾਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਅਤੇ ਪੂਰੇ ਦਿਨ ਦੀ ਹੜਤਾਲ ਕਰਕੇ ਸਾਰੀਆਂ ਸਰਵਿਸਿਜ਼ ਬੰਦ ਕੀਤੀ। ਦੇਖੋ, ਅਸੀਂ ਮਰੀਜ਼ਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਵਾਉਣਾ ਚਾਹੁੰਦੇ, ਕਿਉਂਕਿ ਅਸੀਂ ਮਰੀਜ਼ਾਂ ਦੇ ਨਾਲ ਹਾਂ। ਅਸੀਂ ਸਾਰਾ ਕੰਮ ਉਸ ਤਰ੍ਹਾਂ ਹੀ ਕਰਕੇ ਜਾਵਾਂਗੇ। 11 ਤੋਂ 2 ਵਜੇ ਤੱਕ ਮਰੀਜ਼ ਦੇਖੇ ਜਾਣਗੇ। ਅਗਰ ਉਸ ਤੋਂ ਬਾਅਦ ਵੀ ਕੋਈ ਮਰੀਜ਼ ਰਹਿੰਦੇ ਆ ਤਾਂ ਸਾਡੇ ਸਾਰੇ ਡਾਕਟਰਸ ਉਹਨਾਂ ਨੂੰ ਦੇਖਣ ਲਈ। ਅਸੀਂ ਇਹ ਜੋ ਹੜਤਾਲ ਕਰ ਰਹੇ ਹਾਂ, ਇਹ ਸਾਡੇ ਲਈ ਨਹੀਂ ਹੈ, ਆਮ ਲੋਕਾਂ ਲਈ ਵੀ ਹੜਤਾਲ ਹੈ, ਕਿਉਂਕਿ ਜੇ ਸਰਕਾਰੀ ਹਸਪਤਾਲ ਬੰਦ ਹੋ ਗਏ ਤਾਂ ਲੋਕਾਂ ਦਾ ਹੀ ਸਭ ਤੋਂ ਵੱਧ ਨੁਕਸਾਨ ਹੋਣਾ। ਅਸੀਂ ਉਹਦੇ ਵਾਸਤੇ, ਆਪਣੇ ਕੇਡਰ ਵਾਸਤੇ, ਲੋਕਾਂ ਵਾਸਤੇ ਹੜਤਾਲ ਕੀਤੀ ਹੈ। ਦੂਸਰਾ ਜੋ ਸਾਡਾ ਮੁੱਖ ਮੁੱਦਾ ਹੈ, ਉਹ ਸਿਕਿਉਰਿਟੀ ਦਾ, ਜੋ ਸਰਕਾਰ ਨੇ ਸਾਨੂੰ ਪ੍ਰੋਮਿਸ ਕੀਤਾ ਸੀ, ਕਿਉਂਕਿ ਜੋ ਕੋਲਕਾਤਾ ਦੇ ਵਿੱਚ ਇੰਸੀਡੈਂਸ ਹੋਇਆ ਸੀ, ਉਸ ਤੋਂ ਬਾਅਦ ਸਰਕਾਰ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਇਸ ਤਰ੍ਹਾਂ ਦਾ ਇੰਸੀਡੈਂਸ ਦੁਬਾਰਾ ਨਹੀਂ ਹੋਏਗਾ। ਲੇਕਿਨ ਦੇਖਣ ਦੇ ਵਿੱਚ ਆਇਆ, ਕੱਲ੍ਹ ਹੀ ਇਸ ਤਰ੍ਹਾਂ ਦਾ ਇੰਸੀਡੈਂਸ ਹੋਇਆ ਅਤੇ 10 ਇੰਸੀਡੈਂਸ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹੋ ਚੁੱਕੇ ਹੈ। ਅਸੀਂ ਡਾਕਟਰਸ ਇਹੀ ਡਿਮਾਂਡ ਕਰਦੇ ਹਾਂ ਕਿ ਸਾਰੇ ਫੀਮੇਲ ਸਟਾਫ, ਸਾਡੇ ਡਾਕਟਰਸ, ਪੈਰਾਮੈਡਿਕਸ, ਸਾਰਿਆਂ ਦੀ ਜੋ ਸਿਕਿਉਰਿਟੀ ਹੈ, ਉਹਦਾ ਅਰੇਂਜਮੈਂਟ ਗਵਰਨਮੈਂਟ ਦਾ ਕਰਨਾ ਫਰਜ਼ ਹੈ। ਜੇਕਰ ਡਾਕਟਰ ਤੇ ਪੈਰਾਮੈਡੀਕਲ ਸਾਰੇ ਸੁਰੱਖਿਅਤ ਰਹਿਣਗੇ, ਫਿਰ ਹੀ ਉਹ ਬਿਨਾਂ ਕਿਸੇ ਡਰ ਤੋਂ ਆਪਣੀਆਂ ਸੇਵਾਵਾਂ ਦੇ ਸਕਦੇ ਆ।
ਤੀਜਾ ਜੋ ਸਾਡਾ ਮੁੱਖ ਮੁੱਦਾ ਉਹ ਇਹ ਹੈ ਕਿ ਸਰਕਾਰੀ ਸੇਵਾਵਾਂ ਤਾਂ ਹੀ ਚੱਲਦੀਆਂ ਰਹਿ ਸਕਦੀਆਂ ਜੇਕਰ ਪੱਕੀਆਂ ਭਰਤੀਆਂ ਕੀਤੀਆਂ ਜਾਣ। ਸਾਡਾ ਮੁੱਦਾ ਇਹ ਹੈ ਕਿ ਸਰਕਾਰ ਦੇ ਵਿੱਚ ਜਿੱਥੇ 50% ਤੋਂ ਉੱਤੇ ਡਾਕਟਰ, ਸਪੈਸ਼ਲਿਸਟ ਡਾਕਟਰਾਂ ਦੀ ਘਾਟ ਹੈ ਤੇ ਐਮਬੀਬੀਐਸ ਡਾਕਟਰਾਂ ਦੀ 50% ਤੋਂ ਉੱਤੇ ਘਾਟ ਹੈ, ਇਹਨਾਂ ਨੂੰ ਫੌਰੀ ਤੌਰ ਤੇ ਭਰਿਆ ਜਾਵੇ। ਹਾਲਾਂਕਿ ਅਸੀਂ ਜੋ 400 ਇਹਨਾਂ ਨੇ ਪੋਸਟਾਂ ਕੱਢੀਆਂ, ਉਹਦਾ ਅਸੀਂ ਸਵਾਗਤ ਵੀ ਕਰਦੇ ਹਾਂ, ਲੇਕਿਨ ਇਹ ਨਾਕਾਫੀ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਸਾਰੀਆਂ ਜਿਹੜੀਆਂ ਪੋਸਟਾਂ, 75% ਪੋਸਟਾਂ ਕੱਢ ਕੇ ਉਹਨਾਂ ਨੂੰ ਭਰਿਆ ਜਾਵੇ ਤਾਂ ਜੋ ਡਾਕਟਰਸ ਦੇ ਉੱਪਰ ਲੋਡ ਘੱਟ ਹੋਵੇ, ਡਾਕਟਰਸ ਆਪਣਾ ਚੰਗੀ ਤਰ੍ਹਾਂ ਇਲਾਜ ਕਰ ਸਕਣ ਤੇ ਜੋ ਲੋਕਾਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗਦੀਆਂ ਹਨ, ਉਹ ਜਲਦੀ ਆਪਣੇ ਆਪ ਨੂੰ ਦਿਖਾ ਕੇ ਆਪਣੇ ਕੰਮਾਂ ਕਾਰਾਂ ਤੇ ਜਾ ਸਕਣ, ਤਾਂ ਜੋ ਲੋਕਾਂ ਨੂੰ ਇਸ ਨੂੰ ਸਭ ਤੋਂ ਵੱਧ ਫਾਇਦਾ ਹੋ ਸਕੇ। ਇਸ ਤਰ੍ਹਾਂ ਦਾ ਇੰਸੀਡੈਂਸ ਦੁਬਾਰਾ ਨਹੀਂ ਹੋਏਗਾ, ਲੇਕਿਨ ਦੇਖਣ ਦੇ ਵਿੱਚ ਆਇਆ ਕੱਲ੍ਹ ਹੀ ਇਸ ਤਰ੍ਹਾਂ ਦਾ ਇੰਸੀਡੈਂਸ ਹੋਇਆ ਅਤੇ 10 ਇੰਸੀਡੈਂਸ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹੋ ਚੁੱਕੇ ਹੈ। ਅਸੀਂ ਡਾਕਟਰਸ ਇਹੀ ਡਿਮਾਂਡ ਕਰਦੇ ਹਾਂ ਕਿ ਸਾਰੇ ਫੀਮੇਲ ਸਟਾਫ, ਸਾਡੇ ਡਾਕਟਰਸ, ਪੈਰਾਮੈਡਿਕਸ, ਸਾਰਿਆਂ ਦੀ ਜੋ ਸਿਕਿਉਰਿਟੀ ਹੈ, ਉਹਦਾ ਅਰੇਂਜਮੈਂਟ ਗਵਰਨਮੈਂਟ ਦਾ ਕਰਨਾ ਫਰਜ਼ ਹੈ। ਜੇਕਰ ਡਾਕਟਰ ਤੇ ਪੈਰਾਮੈਡੀਕਲ ਸਾਰੇ ਸੁਰੱਖਿਅਤ ਰਹਿਣਗੇ, ਫਿਰ ਹੀ ਉਹ ਬਿਨਾਂ ਕਿਸੇ ਡਰ ਤੋਂ ਆਪਣੀਆਂ ਸੇਵਾਵਾਂ ਦੇ ਸਕਦੇ ਆ। ਤੀਜਾ ਜੋ ਸਾਡਾ ਮੁੱਖ ਮੁੱਦਾ ਉਹ ਇਹ ਹੈ ਕਿ ਸਰਕਾਰੀ ਸੇਵਾਵਾਂ ਤਾਂ ਹੀ ਚੱਲਦੀਆਂ ਰਹਿ ਸਕਦੀਆਂ ਜੇਕਰ ਪੱਕੀਆਂ ਭਰਤੀਆਂ ਕੀਤੀਆਂ ਜਾਣ। ਸਾਡਾ ਮੁੱਦਾ ਇਹ ਹੈ ਕਿ ਸਰਕਾਰ ਦੇ ਵਿੱਚ ਜਿੱਥੇ 50% ਤੋਂ ਉੱਤੇ ਡਾਕਟਰ, ਸਪੈਸ਼ਲਿਸਟ ਡਾਕਟਰਾਂ ਦੀ ਘਾਟ ਹੈ ਤੇ ਐਮਬੀਬੀਐਸ ਡਾਕਟਰਾਂ ਦੀ 50% ਤੋਂ ਉੱਤੇ ਘਾਟ ਹੈ, ਇਹਨਾਂ ਨੂੰ ਫੌਰੀ ਤੌਰ ਤੇ ਭਰਿਆ ਜਾਵੇ। ਹਾਲਾਂਕਿ ਅਸੀਂ ਜੋ 400 ਇਹਨਾਂ ਨੇ ਪੋਸਟਾਂ ਕੱਢੀਆਂ, ਉਹਦਾ ਅਸੀਂ ਸਵਾਗਤ ਵੀ ਕਰਦੇ ਹਾਂ, ਲੇਕਿਨ ਇਹ ਨਾਕਾਫੀ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਸਾਰੀਆਂ ਜਿਹੜੀਆਂ ਪੋਸਟਾਂ, 75% ਪੋਸਟਾਂ ਕੱਢ ਕੇ ਉਹਨਾਂ ਨੂੰ ਭਰਿਆ ਜਾਵੇ ਤਾਂ ਜੋ ਡਾਕਟਰਸ ਦੇ ਉੱਪਰ ਲੋਡ ਘੱਟ ਹੋਵੇ, ਡਾਕਟਰਸ ਆਪਣਾ ਚੰਗੀ ਤਰ੍ਹਾਂ ਇਲਾਜ ਕਰ ਸਕਣ ਤੇ ਜੋ ਲੋਕਾਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗਦੀਆਂ ਹਨ, ਉਹ ਜਲਦੀ ਆਪਣੇ ਆਪ ਨੂੰ ਦਿਖਾ ਕੇ ਆਪਣੇ ਕੰਮਾਂ ਕਾਰਾਂ ਤੇ ਜਾ ਸਕਣ, ਤਾਂ ਜੋ ਲੋਕਾਂ ਨੂੰ ਇਸ ਨੂੰ ਸਭ ਤੋਂ ਵੱਧ ਫਾਇਦਾ ਹੋ ਸਕੇ।